ਜਥੇਬੰਦੀ ਹੈ ਪੰਜਾਬ ਦੀ, ਉਹਦੇ ਪ੍ਰਧਾਨ ਨੀਲ ਗਰਗ ਜੀ ਮੇਰੇ ਨਾਲ ਮੌਜੂਦ ਨੇ। ਪੱਤਰਕਾਰ ਦੋਸਤੋ, ਅੱਜ ਆਨਰੇਬਲ ਸੁਪਰੀਮ ਕੋਰਟ ਦੀ ਇੱਕ ਅਹਿਮ ਡਾਇਰੈਕਸ਼ਨਾਂ ਆਈਆਂ, ਜਿਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ। 30 ਜਨਵਰੀ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਚੰਡੀਗੜ੍ਹ ਦੇ ਮੇਅਰ ਇਲੈਕਸ਼ਨ ਵਿੱਚ ਦਿਨ ਦਿਹਾੜੇ ਜਿਸ ਤਰੀਕੇ ਨਾਲ ਲੋਕਸ਼ਾਹੀ ਦਾ ਕਤਲ ਕੀਤਾ ਹੈ, ਉਸ ਤੇ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਵੀ ਮੋਹਰ ਲਾਤੀ ਹੈ। ਜਦੋਂ 30 ਜਨਵਰੀ ਨੂੰ ਆਨਰੇਬਲ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਤੇ ਚੰਡੀਗੜ੍ਹ ਮੇਅਰ ਇਲੈਕਸ਼ਨ ਦੀ ਜਿਹੜੀ VOTING procedure ਸ਼ੁਰੂ ਹੁੰਦਾ ਹੈ, ਔਰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਇੰਡੀਆ ਅਲਾਇੰਸ ਦੀਆਂ ਕੁੱਲ ਮਿਲਾ ਕੇ 20 ਵੋਟਾਂ ਸੀ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਦੀਆਂ ਇਨਕਲੂਡਿੰਗ ਉਹਨਾਂ ਦੇ ਮੈਂਬਰ ਪਾਰਲੀਮੈਂਟ 16 ਵੋਟਾਂ ਸੀ। ਇਸ ਦੇ ਬਾਵਜੂਦ ਵੀ ਸਾਡੇ ਅਲਾਇੰਸ ਦੀਆਂ 8 ਵੋਟਾਂ ਨੂੰ ਇਨਵੈਲਿਡ ਕਰਕੇ ਔਰ ਦਿਨ ਦਿਹਾੜੇ ਲੋਕਸ਼ਾਹੀ ਦਾ ਕਤਲ ਕਰਦੇ ਹੋਏ ਗੁੰਡਾਗਰਦੀ ਨਾਲ ਬੀਜੇਪੀ ਦੇ ਆਫਿਸ ਬੀਅਰਰ, ਜਿਹੜਾ ਪ੍ਰੈਸਾਈਡਿੰਗ ਅਫਸਰ ਸੀ, ਉਹਨੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੀਆਂ ਵੋਟਾਂ ਨੂੰ ਇਨਵੈਲਿਡ ਕਰਕੇ ਔਨ ਦਾ ਕੈਮਰੇ ਦੀ ਅੱਖ ਤੇ ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਕਤਲ ਕੀਤਾ, ਮਰਡਰ ਕੀਤਾ, ਉਹਦੇ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਪਾਰਟੀ ਦੀ ਪੂਰੀ ਲੀਡਰਸ਼ਿਪ ਨੇ ਉਸੇ ਦਿਨ ਹੀ ਬਹੁਤ ਸਪਸ਼ਟ ਨੋਟਿਸ ਲੈ ਕੇ ਇਹ ਕਿਹਾ ਸੀ, ਦੇਸ਼ ਦੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਸੀ ਕਿ ਬੀਜੇਪੀ ਦੀ ਕਾਰਜ ਪ੍ਰਣਾਲੀ ਕੀ ਹੈ ਡੈਮੋਕ੍ਰੇਸੀ ਨੂੰ ਲੈ ਕੇ। ਉਸ ਕਾਰਜ ਪ੍ਰਣਾਲੀ ਦਾ ਪ੍ਰਤੱਖ ਡਾਇਰੈਕਟ ਜਿਹੜਾ ਐਵੀਡੈਂਸ ਹੈ, ਚੰਡੀਗੜ੍ਹ ਦੇ ਮੇਅਰ ਦੇ ਛੋਟੇ ਜਿਹੇ ਇਲੈਕਸ਼ਨ 'ਚ ਭਾਜਪਾ ਨੇ ਦਿੱਤਾ ਹੈ। ਨਾ ਸਿਰਫ ਚੰਡੀਗੜ੍ਹ ਦੇ ਲੋਕਾਂ ਦੇ ਮੈਂਡੇਟ ਦਾ ਅਪਮਾਨ ਕੀਤਾ, ਬਲਕਿ ਉਹਦਾ ਮਜ਼ਾਕ ਉਡਾਇਆ ਭਾਜਪਾ ਨੇ। ਔਰ ਅੱਜ ਆਨਰੇਬਲ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਆਪਣੀ ਟਿੱਪਣੀ 'ਚ ਕਿਹਾ ਕਿ ਇਹ ਡੈਮੋਕ੍ਰੇਸੀ ਦਾ ਕਤਲ ਹੈ, ਮਰਡਰ ਆਫ ਡੈਮੋਕ੍ਰੇਸੀ। ਔਰ ਜਿਹੜਾ ਅਸੀਂ ਵਾਰ-ਵਾਰ ਇਹ ਗੱਲ ਕਹੀ ਸੀ ਕਿ ਜਿਹੜਾ ਪ੍ਰੈਸਾਈਡਿੰਗ ਅਫਸਰ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਆਫਿਸ ਬੀਅਰਰ ਹੈ, ਉਹਦੇ ਤੇ ਰਾਜ ਦਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਅੱਜ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਿਹਾ, ਪ੍ਰੈਸਾਈਡਿੰਗ ਅਫਸਰ ਜਿਹੜਾ ਸੀ 30 ਜਨਵਰੀ ਦੇ ਮੇਅਰ ਇਲੈਕਸ਼ਨ 'ਚ, ਉਹਨੂੰ ਪ੍ਰੋਸੀਕਿਊਟ ਕਰਨਾ ਚਾਹੀਦਾ ਹੈ।
ਇਸ ਤਰੀਕੇ ਨਾਲ ਦੇਸ਼ ਦੀ ਡੈਮੋਕ੍ਰੇਸੀ ਨਹੀਂ ਅੱਗੇ ਵਧ ਸਕਦੀ। ਇਹ ਤੇ ਛੋਟਾ ਜਿਹਾ ਇੱਕ ਟ੍ਰੇਲਰ ਹੈ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ ਦਾ। ਅਸੀਂ ਜਿੱਥੇ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਕਿ Honourable Chief Justice of India ਨੇ ਕਿਹਾ ਕਿ ਅੱਜ 5 ਵਜੇ ਤੱਕ ਮੇਅਰ ਇਲੈਕਸ਼ਨ, 30 ਜਨਵਰੀ ਨੂੰ ਹੋਏ ਮੇਅਰ ਇਲੈਕਸ਼ਨ ਦੀਆਂ ਪੂਰੀਆਂ ਪ੍ਰੋਸੀਡਿੰਗਸ ਆਨਰੇਬਲ ਹਾਈ ਕੋਰਟ ਦੇ ਜਿਹੜਾ ਰਜਿਸਟਰਾਰ ਹੈ ਉਹਨੂੰ ਹੈਂਡਓਵਰ ਕੀਤੀਆਂ ਜਾਣ ਔਰ ਆਉਣ ਵਾਲੇ ਬੁੱਧਵਾਰ ਨੂੰ ਜਿਹੜਾ ਬਜਟ ਸੈਸ਼ਨ ਭਾਰਤੀ ਜਨਤਾ ਪਾਰਟੀ ਨੇ ਬੁਲਾਇਆ ਸੀ, ਉਸ ਬਜਟ ਸੈਸ਼ਨ ਤੇ ਵੀ ਰੋਕ ਲਾਈ ਹੈ ਔਰ ਨਾਲ ਨਾਲ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਸੋਲਿਸਿਟਰ ਜਨਰਲ ਆਫ ਇੰਡੀਆ, ਜਿਹੜੇ ਭਾਰਤ ਸਰਕਾਰ ਵੱਲੋਂ ਉੱਥੇ ਪੇਸ਼ ਹੋਏ ਸੀ, ਕਿ ਇਹ ਇਸ ਤਰੀਕੇ ਦੀ ਕੋਈ ਕਾਰਵਾਈ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਾਡਾ ਮੁਲਕ ਲੋਕਸ਼ਾਹੀ ਦਾ ਮੁਲਕ ਹੈ, ਦੁਨੀਆ ਦੀ ਸਭ ਤੋਂ ਵੱਡਾ ਲੋਕਤੰਤਰ ਹੈ। ਇਹਦਾ ਮਜ਼ਾਕ ਬਣਾ ਕੇ ਰੱਖਤਾ ਭਾਰਤੀ ਜਨਤਾ ਪਾਰਟੀ ਨੇ। ਇਹ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਹਾਰ ਨਹੀਂ ਹੈ, ਇਹ ਚੰਡੀਗੜ੍ਹ ਦੇ ਲੋਕਾਂ ਦੁਆਰਾ ਦਿੱਤੇ ਗਏ ਮੈਂਡੇਟ ਦਾ ਅਪਮਾਨ ਹੈ। ਔਰ ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਨਾਲ ਆਨਰੇਬਲ ਸੁਪਰੀਮ ਕੋਰਟ ਨੇ ਅੱਜ ਸਪਸ਼ਟ ਤੇ ਸਪਸ਼ਟ ਔਰ ਕਰੈਕਟ ਜਿਹੜੀਆਂ ਡਾਇਰੈਕਸ਼ਨਾਂ ਦਿੱਤੀਆਂ ਕਿ ਸਾਰਾ process hand over to the Registrar of High Court, budget session ਤੇ ਸਟੇ ਲਾਤੀ ਔਰ ਆਉਣ ਵਾਲੇ 12 ਨੂੰ, 12 ਫਰਵਰੀ ਨੂੰ ਇਹਦੇ ਤੇ ਫੈਸਲਾ ਸੁਣਾਇਆ ਜਾਊਗਾ। ਉਸ ਦਿਨ ਦੇਸ਼ ਦੇ ਲੋਕਾਂ ਨਾਲ, ਚੰਡੀਗੜ੍ਹ ਦੇ ਲੋਕਾਂ ਨਾਲ ਨਿਆਂ ਹੋਊਗਾ, ਦੇਸ਼ ਦੀ ਲੋਕਸ਼ਾਹੀ ਨਾਲ ਨਿਆਂ ਹੋਊਗਾ। ਲੇਕਿਨ ਜਿਹੜਾ ਅੱਜ ਤਮਾਚਾ ਔਰ ਜਿਹੜਾ ਅੱਜ ਐਕਸਪੋਜ਼ਰ ਭਾਰਤੀ ਜਨਤਾ ਪਾਰਟੀ ਦੀ ਘਟੀਆ ਔਰ ਲੋਕਸ਼ਾਹੀ ਦੇ ਕਤਲ ਕਰਨ ਵਾਲੀ ਰਾਜਨੀਤੀ ਦਾ ਹੋਇਆ ਹੈ, ਉਹ ਵੀ ਦੇਸ਼ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਹਜੇ ਇੱਕ ਦਿਨ ਪਹਿਲਾਂ ਹੀ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰੀ ਆਪੋਜੀਸ਼ਨ ਪਾਰਟੀਆਂ ਨੂੰ ਖਰੀਦਣ ਨੂੰ ਤਿਆਰ ਬੈਠੀ ਹੈ। ਉਹਦੇ ਤੇ ਮੋਹਰ ਅੱਜ ਜਿਹੜੀ ਲਗਾਈ ਆ Honourable Supreme Court of India ਦੇ ਚੀਫ ਜਸਟਿਸ ਨੇ, ਇਹ ਬੜਾ ਸਪਸ਼ਟ ਮੈਸੇਜ ਹੈ, ਇਹ ਦੇਸ਼ ਜਿਹੜਾ ਹੈ ਲੋਕਸ਼ਾਹੀ ਨਾਲ ਅੱਗੇ ਵਧੂਗਾ, ਭਾਜਪਾ ਦੀ ਤਾਨਾਸ਼ਾਹੀ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਮੈਂ ਜਿੱਥੇ ਆਪਣੀ ਪਾਰਟੀ ਵੱਲੋਂ, ਪਾਰਟੀ ਦੀ ਲੀਡਰਸ਼ਿਪ ਵੱਲੋਂ ਆਨਰੇਬਲ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ, ਉੱਥੇ ਲੋਕ ਦੇਸ਼ ਦੇ ਔਰ ਪੰਜਾਬ ਦੇ ਔਰ ਚੰਡੀਗੜ੍ਹ ਦੇ, ਸਾਰੇ ਮੁਲਕ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਇਹ ਜਿਹੜਾ ਟ੍ਰੇਲਰ ਇਹਨਾਂ ਨੇ ਜਿਹੜਾ ਦਿਖਾਇਆ, ਇਹ ਚੀਜ਼ਾਂ ਯਾਦ ਰੱਖੇ ਮੁਲਕ ਔਰ ਇਹਨਾਂ ਨੂੰ ਜਵਾਬ ਦਊਗਾ। 24 ਚ ਜਵਾਬ ਦੇਣਾ ਚਾਹੀਦਾ ਹੈ ਔਰ ਆਨਰੇਬਲ ਸੁਪਰੀਮ ਕੋਰਟ ਆਉਣ ਵਾਲੇ ਸੋਮਵਾਰ ਨੂੰ ਜਸਟਿਸ ਕਰੂਗਾ। ਸੋ ਤੁਸੀਂ ਇਸ ਐਮਰਜੈਂਸੀ ਪ੍ਰੈਸ ਕਾਨਫਰੰਸ ਆਏ, ਤੁਹਾਡਾ ਧੰਨਵਾਦ। ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ
ਹੁਣ ਜਿਹੜੀਆਂ ਚੋਣਾਂ ਹੋਈਆਂ ਨੇ ਜੀ, ਜਿਸ ਤਰ੍ਹਾਂ ਇਹ ਹੋਇਆ ਸੀਗਾ ਪਹਿਲਾਂ ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ, ਤੁਹਾਨੂੰ ਲੱਗਦਾ ਕਿ ਸਾਰੀਆਂ ਚੋਣਾਂ ਇਸੇ ਤਰ੍ਹਾਂ ਹੋਇਆ ਕਰਨਗੀਆਂ ਜੇਕਰ ਕੋਈ ਹੋਊਗਾ ਤਾਂ?
ਨਹੀਂ। ਦੇਖ, ਐਗਜ਼ੈਕਟਲੀ ਦੇਖੋ, ਪਹਿਲਾਂ ਤੇ ਸਾਨੂੰ ਮੇਅਰ ਦੇ ਇਲੈਕਸ਼ਨ ਕਰਾਉਣ ਲਈ ਆਨਰੇਬਲ ਸੁਪਰੀਮ ਕੋਰਟ ਜਾਣਾ ਪਿਆ ਔਰ ਸੁਪਰੀਮ ਕੋਰਟ ਨੇ ਜਦੋਂ ਇੱਕ ਡੇਟ ਡਿਸਾਈਡ ਕੀਤੀ ਔਰ ਉਸ ਡੇਟ ਵਾਲੇ ਦਿਨ ਵੀ ਜੋ ਤਮਾਸ਼ਾ ਹੋਇਆ ਔਰ ਉਸ ਤੋਂ ਪਹਿਲਾਂ ਵੀ ਜਿਹੜੀ ਇਲੈਕਸ਼ਨ ਦੀ ਡੇਟ 23 ਫਰਵਰੀ ਤੈਅ ਹੋਈ ਸੀ ਔਰ ਉਸ ਤੋਂ ਪਹਿਲਾਂ ਵੀ ਜਿਹੜਾ ਜਿਸ ਤਰੀਕੇ ਨਾਲ ਬਹਾਨੇਬਾਜ਼ੀ ਪ੍ਰਸਾਈਡਿੰਗ ਅਫਸਰ ਨੇ ਆਪਣੀ ਬਿਮਾਰੀ ਦੀ ਕੀਤੀ, ਉਹ ਸਾਰਿਆਂ ਦੇ ਸਾਹਮਣੇ ਹੈ ਔਰ ਕਿਸ ਤਰੀਕੇ ਨਾਲ ਅਲਾਇੰਸ ਦੇ ਐਮਸੀਜ਼ ਤੇ ਪ੍ਰੈਸ਼ਰਾਈਜ਼ ਕੀਤਾ ਗਿਆ, ਉਹਨਾਂ ਤੇ ਦਬਾਅ ਬਣਾਇਆ ਗਿਆ, ਸਾਰੇ ਚੰਡੀਗੜ੍ਹ ਨੇ, ਸਾਰੇ ਮੁਲਕ ਦੇ ਲੋਕਾਂ ਨੇ ਦੇਖਿਆ।
ਚੋਣਾਂ ਕਰਾਉਣ ਦਾ ਕੀ ਮਹੱਤਵ ਰਹਿ ਗਿਆ?
ਇਹ ਬਦਕਿਸਮਤੀ ਹੈ ਕਿ ਇੱਕ ਛੋਟੇ ਜਿਹੇ ਸ਼ਹਿਰ ਦੇ ਮੇਅਰ ਇਲੈਕਸ਼ਨ ਲਈ ਵੀ ਅੱਜ ਸਾਨੂੰ ਸਾਡੀਆਂ ਅਦਾਲਤਾਂ 'ਚ ਜਾਣਾ ਪੈ ਰਿਹਾ ਆ। ਇਹ ਬੀਜੇਪੀ ਦੇ ਮੂੰਹ ਤੇ ਕਰਾਰਾ ਤਮਾਚਾ ਜੀ।
ਕੰਗ ਸਾਹਿਬ, ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਹਨ ਦਿੱਲੀ ਦੇ ਹੁਣ, ਉਹ ਹੁਣ ਕੰਟੀਨਿਊ ਰਹਿਣਗੇ ਕਿ ਉਹ ਬੰਦ ਕਰਤਾ?
ਦੇਖੋ, ਆਮ ਆਦਮੀ ਪਾਰਟੀ ਦਾ ਬੜਾ ਸਪਸ਼ਟ ਮੰਨਣਾ ਹੈ ਕਿ ਜਾਂ ਤੇ ਭਰੋਸਾ ਦੇਸ਼ ਦੀ ਅਦਾਲਤ 'ਚ ਹੈ ਜਾਂ ਲੋਕਾਂ ਦੀ ਅਦਾਲਤ 'ਚ ਹੈ। ਤਾਂ ਆਮ ਆਦਮੀ ਪਾਰਟੀ ਦੋਨੋਂ ਰਸਤੇ ਅਪਣਾ ਰਹੀ ਹੈ। ਡੈਮੋਕ੍ਰੇਸੀ ਨੇ ਸਾਨੂੰ ਅਧਿਕਾਰ ਸਾਨੂੰ ਦਿੱਤੇ ਆ, ਸਾਨੂੰ ਰਾਈਟ, ਡੈਮੋਕ੍ਰੈਟਿਕ ਰਾਈਟ ਹੈ ਔਰ ਇਹ ਆਪ ਮੁਹਾਰੇ ਲੋਕ ਔਰ ਇਹ ਮੈਂ ਕਹਿੰਦਾ, ਅੱਜ ਮੈਂ ਰੋਪੜ ਦੇ ਕਈ ਪਿੰਡਾਂ ਸੀਗਾ, ਉੱਥੇ ਲੋਕ ਚਰਚਾ ਕਰ ਰਹੇ ਆ ਕਿ ਚੰਡੀਗੜ੍ਹ ਹੋ ਕੀ ਰਿਹਾ ਹੈ। ਇੱਕ ਚੰਡੀਗੜ੍ਹ ਦੇ ਮੇਅਰ ਦੇ ਇਲੈਕਸ਼ਨ ਦੀ ਕਦੀ ਖਬਰ ਵੀ ਨਹੀਂ ਬਣੀ ਸੀ ਉਸੇ ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਘਾਣ ਕੀਤਾ ਭਾਜਪਾ ਨੇ ਆਪਣੇ ਸਿਰਫ ਔਰ ਸਿਰਫ ਚੋਣ ਮਨਸੂਬਿਆਂ ਨੂੰ ਪੂਰਾ ਕਰਨ ਲਈ। ਸੋ ਡੈਫੀਨਿਟਲੀ ਪੂਰੇ ਦੇਸ਼ 'ਚ ਇਹਦੇ ਪ੍ਰਤੀ ਰੋਸ਼ ਹੈ, ਇਕੱਲੇ ਚੰਡੀਗੜ੍ਹ ਦੀ ਗੱਲ ਨਹੀਂ ਰਹਿ ਗਈ। ਅੱਜ ਤੁਸੀਂ ਦਿੱਲੀ 'ਚ ਗੱਲ ਕਰੋ, ਨੈਸ਼ਨਲ ਮੀਡੀਆ 'ਚ ਗੱਲ ਕਰੋ, ਈਵਨ ਇੰਟਰਨੈਸ਼ਨਲ ਮੀਡੀਆ ਨੇ ਵੀ ਇਸ ਖਬਰ ਤੇ ਬਹੁਤ ਨੋਟਿਸ ਲਿਆ। ਦਿਨ ਦਿਹਾੜੇ ਡਕੈਤੀ ਲੋਕਾਂ ਦੀਆਂ ਵੋਟਾਂ ਤੇ।